ਦੱਸ ਕੀ ਕਰਾਂ ਤੇਰੇ ਤੇ ਮਰਾਂ, ਕਹਿਣ ਤੋਂ ਡਰਾਂ ਕਹਿ ਲੈਣ ਦੇ। ਤੂੰ ਮੇਰੇ ਜਜ਼ਬਾਤ ਛੇੜੇ, ਇੱਕੋ ਗੱਲ ਕਹਿੰਦੇ ਜਿਹੜੇ ਬਸ ਤੇਰੇ ਨੇੜੇ ਤੇੜੇ ਰਹਿ ਲੈਣ ਦੇ। ਘਰ ਦੇ ਵਿੱਚ ਥੋੜ੍ਹੀ ਗਰੀਬੀ ਜ਼ਿਆਦਾ ਹੋਣ ਕਰਕੇ, ਜਿੱਦਾਂ ਫਾਦਰ ਸਾਹਿਬ ਵੀ ਮਤਲਬ ਮਾ ਮੰਮਾ ਵੀ ਮੇਰੇ ਜਿ ਜਦੋਂ ਵੀ ਕਿਤੇ ਆਡੀਸ਼ਨ ਵਗੈਰਾ ਦੀ ਗੱਲ ਚੱਲਦੀ ਆ ਤਾਂ ਉਹ ਕਹਿ ਦਿੰਦੇ ਆ ਕਿ ਹਾਂ ਚੱਲ ਜਾ, ਅਤੇ ਪਰ ਮਤਲਬ ਕਿ ਘਰ ਵੱਲੋਂ ਇੰਨੀ ਪੈਸੇ ਵੱਲੋਂ ਸਪੋਰਟ ਮਤਲਬ ਕਿ ਨਹੀਂ, ਉਹ ਵੀ ਕਹਿ ਦਿੰਦੇ ਆ ਕਿ ਹਾਂ ਚੱਲ ਜਾ, ਅਤੇ ਪਰ ਥੋੜ੍ਹਾ ਗਰੀਬੀ ਦਾ ਹੋਣ ਕਰਕੇ।
ਅੱਛਾ ਜੀ। ਜੀ।
ਜਿਹਨੇ ਸਾਡੇ ਕੰਨਾਂ 'ਚ ਪਵਾਈਆਂ ਮੁੰਦਰਾਂ, ਪਵਾਈਆਂ ਮੁੰਦਰਾਂ ਓਏ ਉਹ ਰਾਂਝੇ ਦੇ ਪਿੰਡ ਦੀ ਕੁੜੀ ਸੀ, ਹਾਏ ਰਾਂਝੇ ਦੇ ਪਿੰਡ ਦੀ ਕੁੜੀ ਸੀ। ਉਮੀਦ ਹੈਗੀ ਆ ਕਿ ਵੱਡੇ ਹੋ ਮਤਲਬ ਕੁਛ ਆਪਣਾ ਵੀ ਟਰੈਕ ਵਗੈਰਾ ਕਰੀਏ, ਪਰ ਘਰ ਦੀ ਹਾਲਤ ਥੋੜ੍ਹੀ ਜ਼ਿਆਦਾ ਖਰਾਬ ਹੋਣ ਕਰਕੇ। ਦਿਨ ਯਾਦ ਆਉਂਦਾ ਮੈਨੂੰ, ਮੈਂ ਕਿਹਾ ਸੀ ਨਾ ਤੈਨੂੰ ਤੂੰ ਪਹਿਲਾਂ ਛੱਡੇਂਗਾ। ਦਿਨ ਯਾਦ ਆਉਂਦਾ ਮੈਨੂੰ, ਮੈਂ ਕਿਹਾ ਸੀ ਨਾ ਤੈਨੂੰ ਤੂੰ ਪਹਿਲਾਂ ਛੱਡੇਂਗਾ। ਚੰਗਾ ਮਾੜਾ ਟਾਈਮ ਪਾਸ ਕਰ ਰਹੇ ਹਾਂ ਜੀ ਇੱਕ ਵਾਰ।
ਕਿਉਂਕਿ ਤੁਸੀਂ ਮੈਨੂੰ ਪਹਿਲਾਂ ਦੱਸਿਆ ਸੀ ਕਿ ਤੁਸੀਂ ਸਿਕਿਉਰਿਟੀ ਗਾਰਡ ਦੀ ਜੌਬ ਕਰਦੇ ਹੋ ਨਾ।
ਅੱਖ ਵੀ ਉਹ ਲਾਲੀ ਨਾਲ ਖੜੀ ਰਹਿੰਦੀ ਆ, ਮੁੱਛ ਤੇ ਆ ਧੌਣ ਰੱਖੀ ਤਾਂ ਕਰਕੇ। ਅੱਲੜਾਂ ਦੇ ਦਿਲਾਂ ਵਿੱਚ ਯਾਰ ਵਸਦੇ ਤੇ ਵੈਰੀਆਂ ਦੇ ਬੰਦ ਰੱਖੇ ਸਾਹ ਕਰਕੇ। ਇੱਕ ਵਾਰ ਜਿਹੜੀ ਅਸੀਂ ਗੱਲ ਕਹਿ ਦਈਏ, ਕਰਦੇ ਨੀ ਨਾ ਫਿਰ ਹਾਂ ਕਰਕੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ mg telecast ਤੇ mg telecast ਦੇਖ ਰਹੇ ਤਮਾਮ ਦਰਸ਼ਕਾਂ ਨੂੰ ਮੇਰੇ ਵੱਲੋਂ ਯਾਨੀ ਕਿ Manjinder ghumaan ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਸੁਫਨਿਆਂ ਦੀ ਪ੍ਰਵਾਜ਼। ਜਿੱਦਾਂ ਤੁਸੀਂ ਜਾਣਦੇ ਹੋ ਕਿ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਉਹਨਾਂ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰਵਾਉਣੇ ਆ ਜਿਨ੍ਹਾਂ ਸ਼ਖਸੀਅਤਾਂ ਦੇ ਅੰਦਰ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੀ ਹਿੰਮਤ ਹੁੰਦੀ ਹੈ ਤੇ ਉੱਚੀਆਂ ਪ੍ਰਵਾਜ਼ਾਂ ਭਰਦੇ ਨੇ। ਸੋ ਦੋਸਤੋ, ਅੱਜ ਸਾਡੇ ਨਾਲ ਇਸੇ ਹੀ ਤਰ੍ਹਾਂ ਦੀ ਇੱਕ ਸ਼ਖਸੀਅਤ ਮੌਜੂਦ ਹੈ ਜੋ ਸੰਗੀਤ ਜਗਤ ਦੇ ਨਾਲ ਤਾਲੁਕਾਤ ਰੱਖਦੀ ਹੈ। ਪਰ ਮੈਂ ਅਕਸਰ ਕਿਹਾ ਕਰਦਾ ਹਾਂ ਕਿ ਸੰਗੀਤ ਜਗਤ ਦੀ ਇਹ ਮਾੜੀ ਕਿਸਮਤ ਕਹੀ ਜਾ ਸਕਦੀ ਹੈ, ਕਿਉਂਕਿ ਜਿੱਦਾਂ ਦੀ ਸ਼ਖਸੀਅਤ ਸਾਡੇ ਨਾਲ ਮੌਜੂਦ ਹੈ, ਜੇ ਤੁਸੀਂ ਉਹਨਾਂ ਦੀ ਗਾਇਕੀ ਸੁਣੋਗੇ, ਗਲਾ ਸੁਣੋਗੇ, ਤਾਂ ਤੁਸੀਂ ਵੀ ਵਾਹ ਵਾਹ ਕਹਿ ਉੱਠੋਗੇ। ਪਰ ਪੰਜਾਬੀ ਇੰਡਸਟਰੀ ਦੀ ਇਹ ਮਾੜੀ ਕਿਸਮਤ ਕਹੀ ਜਾ ਸਕਦੀ ਹੈ ਕਿ ਇਹੋ ਜਿਹੇ ਸੁਰੀਲੇ ਫਨਕਾਰ ਪੰਜਾਬੀ ਇੰਡਸਟਰੀ ਤੋਂ ਸਾਂਭੇ ਨਹੀਂ ਗਏ ਤੇ ਪੰਜਾਬੀ ਇੰਡਸਟਰੀ ਸਿਰਫ ਪੈ ਗਈ ਤਾਂ ਸਿਰਫ ਇੱਕ ਚੀਜ਼ ਦੇ ਪਿੱਛੇ ਕਿ ਚੱਕ ਲਓ, ਕੱਟ ਲਓ, ਵੱਢ ਦੋ, ਮਾਰ ਦੋ। ਪਰ ਅਸਲ ਗਾਇਕੀ ਕੀ ਹੁੰਦੀ ਹੈ, ਅੱਜ ਸਾਡੇ ਨਾਲ ਜੋ ਸ਼ਖਸੀਅਤ ਮੌਜੂਦ ਹੈ ਤੁਹਾਨੂੰ ਭਲੀ ਭਾਂਤ ਪਤਾ ਚੱਲ ਜਾਣਾ ਉਹਨਾਂ ਨੂੰ ਮਿਲ ਕੇ। ਹਾਂ, ਪੇਸ਼ੇ ਦੇ ਵਜੋਂ ਜੇ ਗੱਲ ਕਰੀਏ ਤਾਂ ਪੇਸ਼ੇ ਦੇ ਵਜੋਂ ਇਹ ਇੱਕ ਸਿਕਿਉਰਿਟੀ ਗਾਰਡ ਦੀ ਜੋਬ ਕਰਦੇ ਨੇ ਕਿਸੇ ਸ਼ੈਲਰ ਦੇ ਵਿੱਚ, ਪਰ ਜੇ ਇਹਨਾਂ ਦੇ ਹੁਨਰ ਦੀ ਗੱਲ ਕਰੀਏ ਤਾਂ ਵੱਡੇ ਵੱਡੇ ਕਲਾਕਾਰ ਇਹਨਾਂ ਦੇ ਅੱਗੇ ਫਿੱਕੇ ਜਿਹੇ ਲੱਗਦੇ ਨੇ। ਹਾਂਜੀ ਦੋਸਤੋ, ਮੈਂ ਗੱਲ ਕਰ ਰਿਹਾ, ਸਾਡੇ ਨਾਲ ਜੋ ਸ਼ਖਸੀਅਤ ਮੌਜੂਦ ਹੈ ਗਗਨ ਨਾਮ ਹੈ ਉਹਨਾਂ ਦਾ। ਸਤਿ ਸ਼੍ਰੀ ਅਕਾਲ ਗਗਨ ਵੀਰੇ, ਸਵਾਗਤ ਹੈ ਤੁਹਾਡਾ MG telecast ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, MG telecast ਦੇਖ ਰਹੇ ਸਾਰੇ ਤਮਾਮ ਸੱਜਣਾਂ ਦਾ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਗਗਨ ਜੀ, ਤੁਸੀਂ ਆਪਣਾ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਤਾਂ ਗਗਨ, ਮੈਂ ਚਾਹੂੰਗਾ ਕਿ ਜਿਸ ਤਰ੍ਹਾਂ ਮੈਂ ਤੁਹਾਡੀ ਇੱਕ ਭੂਮਿਕਾ ਬੰਨੀ ਹੈ ਤਾਂ ਜਿਹੜੇ ਆਪਣੇ MG telecast ਦੇ ਦਰਸ਼ਕ ਦੇਖ ਰਹੇ ਹੈ, ਕਮ ਸੇ ਕਮ ਉਹਨਾਂ ਨੂੰ ਪਤਾ ਚੱਲ ਸਕੇ। ਆਪਾਂ ਆਪਣੀ ਗੁਫ਼ਤਗੂ ਦੀ ਸ਼ੁਰੂਆਤ ਆਰੰਭਣ ਤੋਂ ਪਹਿਲਾਂ ਮੇਰੀ ਦਿਲੀ ਇੱਛਾ, ਮੇਰੀ ਜ਼ਹਿਨੀਅਤ ਇੱਛਾ ਕਿ ਆਪਾਂ ਕਿਸੇ ਗੀਤ ਦੇ ਨਾਲ ਸ਼ੁਰੂਆਤ ਕਰੀਏ ਤਾਂ ਕਿ ਪਤਾ ਚੱਲ ਸਕੇ ਕਿ ਤੁਹਾਡੀ ਜਿਹੜੀ ਗਾਇਕੀ ਕਿੱਦਾਂ ਦੀ ਹੈ, ਹੈ ਨਾ। ਤਾਂ ਕਿਸੇ ਗੀਤ ਦੇ ਨਾਲ ਸ਼ੁਰੂਆਤ ਕਰਦੇ ਹਾਂ। ਹਾਂਜੀ
ਕਹਿ ਲੈਣ ਦੇ Song ਮੇਰਾ ਅੱਜ ਕੱਲ੍ਹ ਦਾ ਫੇਵਰੇਟ Song ਹੈ ਸਰ।
ਹਾਂਜੀ, ਬਿਲਕੁਲ, ਉਹ ਟ੍ਰੈਂਡਿੰਗ ਵਿੱਚ ਵੀ ਇਹ Song ਤੇ ਮੈਂ ਚਾਹੂੰਗਾ ਕਿ ਤੁਸੀਂ ਉਹਨੂੰ ਆਪਣੀ ਆਵਾਜ਼ ਜ਼ਰੂਰ ਦਿਓ।
ਹਾਂਜੀ ਸਰ, ਜ਼ਰੂਰ। ਦੱਸ ਕੀ ਕਰਾਂ ਤੇਰੇ ਤੇ ਮਰਾਂ, ਕਹਿਣ ਤੋਂ ਡਰਾਂ ਕਹਿ ਲੈਣ ਦੇ, ਤੂੰ ਮੇਰੇ ਜਜ਼ਬਾਤ ਛੇੜੇ ਕੋ ਗੱਲ ਕਹਿੰਦੇ ਜਿਹੜੇ ਬਸ ਤੇਰੇ ਨੇੜੇ ਤੇੜੇ ਰਹਿ ਲੈਣ ਦੇ। ਲੱਭ ਕੇ ਬਹਾਨੇ ਜਾਨੇ ਜੋੜ ਲੈ ਯਾਰਾਨੇ ਜਾਨੇ, ਘੜੀ ਬਿੰਦ ਤੇਰੇ ਵਿਹੜੇ ਬਹਿ ਲੈਣ ਦੇ। ਤੂੰ ਮੈਨੂੰ ਤਾਂ ਨਾ ਰੋਕ, ਮੈਂ ਤਾਂ ਪਹਿਲਾਂ ਹੀ ਡਰਪੋਕ, ਮੇਰਾ ਹੌਸਲਾ ਨਾ ਸੋਖ ਇਹਨੂੰ ਵਹਿ ਲੈਣ ਦੇ। ਨੰਗ ਤੇ ਮਲੰਗ ਤਾਂ ਮੈਂ ਪਹਿਲਾਂ ਤੋਂ ਹੀ ਆਂ, ਹੋ ਗਿਆ ਬੇਰੰਗ ਅੱਜ ਸੰਗ ਕਰਕੇ। ਮੈਨੂੰ ਕਰ ਗਏ ਫਕੀਰ ਤੇਰੇ ਨਜ਼ਰਾਂ ਦੇ ਤੀਰ, ਮੇਰਾ ਦਿਲ ਗਏ ਚੀਰ ਪੀੜ ਸਹਿ ਲੈਣ ਦੇ। ਦੱਸ ਕੀ ਕਰਾਂ ਤੇਰੇ ਤੇ ਮਰਾਂ, ਕਹਿਣ ਤੋਂ ਡਰਾਂ ਕਹਿ ਲੈਣ ਦੇ। ਤੂੰ ਮੇਰੇ ਜਜ਼ਬਾਤ ਛੇੜੇ ਕੋ ਗੱਲ ਕਹਿੰਦੇ ਜਿਹੜੇ ਬਸ ਤੇਰੇ ਨੇੜੇ ਤੇਰੇ ਰਹਿ ਲੈਣ ਦੇ।
ਵਾਹ ਜੀ ਵਾਹ ਗਗਨ, ਬਹੁਤ ਹੀ ਖੂਬਸੂਰਤ ਗੀਤ ਹੈ। ਮੈਨੂੰ ਲੱਗਦਾ ਕਿ ਮੈਂ ਜਿੱਦਾਂ ਦੀ ਭੂਮਿਕਾ ਬੰਨੀ ਸੀ ਤੁਸੀਂ ਉਸੇ ਤੇ ਹੀ ਪੂਰਾ ਖਰੇ ਉਤਰੇ ਹੋ। ਤੁਹਾਡੀ ਆਵਾਜ਼ ਬਹੁਤ ਦਮਦਾਰ ਹੈ ਤੇ ਆਵਾਜ਼ 'ਚ ਬਹੁਤ ਕਸ਼ਿਸ਼ ਹੈ। ਤਾਂ ਗਗਨ, ਮੈਂ ਹੁਣ ਸ਼ੁਰੂਆਤ ਕਰਦੇ ਹਾਂ ਆਪਣੀ ਗੁਫ਼ਤਗੂ ਦੀ। ਸੰਗੀਤ ਦੀ ਚੇਟਕ ਤੁਹਾਨੂੰ ਕਿੱਥੋਂ ਲੱਗੀ ਜਾਂ ਕਦੋਂ ਤੁਹਾਡੀ ਰੂਹ ਨੂੰ ਸੰਕੇਤ ਮਿਲੇ ਕਿ ਤੁਹਾਨੂੰ ਗਾਉਣ ਦਾ ਸ਼ੌਂਕ ਹੈ?
ਸਰ, ਗਾਉਣ ਦਾ ਸ਼ੌਂਕ ਤਾਂ ਬਚਪਨ ਤੋਂ ਹੀ ਸੀ ਜੀ।
ਜੀ
ਮੇਰੇ ਤਾਇਆ ਜੀ ਉਹ ਗਾਉਂਦੇ ਸੀਗੇ ਅਤੇ ਬਚਪਨ ਤੋਂ ਹੀ ਸਰ ਸਕੂਲ ਵਿੱਚ ਗਾਉਂਦੇ ਸੀ ਜਾਂ ਵੈਸੇ ਹੀ ਮਤਲਬ ਗਾਉਂਦੇ ਤਕਰੀਬਨ ਗਾਉਂਦੇ ਹੁਣ ਤੱਕ, ਹਾਂਜੀ ਗਾਉਂਦੇ ਰਹੇ।
ਜੀ ਜੀ ਜੀ। ਅੱਛਾ, ਪਰਿਵਾਰ ਦਾ ਸਾਥ ਮਿਲਦਾ ਰਿਹਾ ਜਾਂ ਨਹੀਂ?
ਹਾਂਜੀ, ਪਰਿਵਾਰ ਦਾ ਬਿਲਕੁਲ ਸਾਥ ਹੈ ਸਰ, ਪਰ ਥੋੜ੍ਹਾ ਘਰ ਦੇ ਵਿੱਚ ਥੋੜ੍ਹੀ ਗਰੀਬੀ ਜ਼ਿਆਦਾ ਹੋਣ ਕਰਕੇ, ਜਿੱਦਾਂ ਫਾਦਰ ਸਾਹਿਬ ਵੀ ਮਤਲਬ ਮਾ ਮੰਮਾ ਵੀ ਮੇਰੇ ਜਿ ਜਦੋਂ ਵੀ ਕਿਤੇ ਓਡੀਸ਼ਨ ਵਗੈਰਾ ਦੀ ਗੱਲ ਚੱਲਦੀ ਆ ਤਾਂ ਉਹ ਕਹਿ ਦਿੰਦੇ ਆ ਕਿ ਹਾਂ ਚੱਲ ਜਾ, ਅਤੇ ਪਰ ਮਤਲਬ ਕਿ ਘਰ ਵੱਲੋਂ ਇੰਨੀ ਪੈਸੇ ਵੱਲੋਂ ਸਪੋਰਟ ਮਤਲਬ ਕਿ ਨਹੀਂ, ਉਹ ਵੀ ਕਹਿ ਦਿੰਦੇ ਆ ਕਿ ਹਾਂ ਚੱਲ ਜਾ, ਅਤੇ ਪਰ ਥੋੜ੍ਹਾ ਗਰੀਬੀ ਦਾ ਹੋਣ ਕਰਕੇ।
ਅੱਛਾ ਜੀ। ਜੀ।
ਹਾਂਜੀ।
ਅੱਛਾ, ਪਰਿਵਾਰ ਦੇ ਵਿੱਚ ਜਿੱਦਾਂ ਤੁਸੀਂ ਜ਼ਿਕਰ ਕੀਤਾ, ਉਸ ਤੋਂ ਇਲਾਵਾ ਕੋਈ ਹੋਰ ਵੀ ਕੋਈ ਗਾਉਂਦਾ ਸੀ ਜਾਂ ਨਹੀਂ?
ਹਾਂਜੀ, ਮੇਰੇ ਤਾਇਆ ਜੀ ਗਾਉਂਦੇ ਸੀ ਅਤੇ ਬਾਕੀ ਬਚਪਨ ਤੋਂ ਹੀ ਸਰ ਮੈਨੂੰ ਗਾਉਣ ਦਾ ਸ਼ੌਂਕ ਹੈਗਾ ਅਤੇ ਉਮੀਦ ਹੈਗੀ ਆ ਕਿ ਵੱਡੇ ਹੋ ਮਤਲਬ ਕੁਛ ਆਪਣਾ ਵੀ ਟਰੈਕ ਵਗੈਰਾ ਕਰੀਏ, ਪਰ ਘਰ ਦੀ ਹਾਲਤ ਥੋੜ੍ਹੀ ਜ਼ਿਆਦਾ ਖਰਾਬ ਹੋਣ ਕਰਕੇ।
ਜੀ। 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 ਮੈਂ ਤੁਹਾਨੂੰ ਪੁੱਛਣ ਹੀ ਲੱਗਿਆ ਸੀ ਕਿ ਪਰਿਵਾਰ ਦੀ ਆਰਥਿਕ ਹਾਲਤ ਕਿੱਥੇ ਕੁ ਸਟੈਂਡ ਕਰਦੀ ਆ,
ਸਰ ਸਟੈਂਡ ਬਸ ਚੰਗਾ ਮਾੜਾ ਟਾਈਮ ਪਾਸ ਕਰ ਰਹੇ ਹਾਂ ਜੀ ਇੱਕ ਵਾਰ।
ਕਿਉਂਕਿ ਤੁਸੀਂ ਮੈਨੂੰ ਪਹਿਲਾਂ ਦੱਸਿਆ ਸੀ ਕਿ ਤੁਸੀਂ ਸਿਕਿਉਰਿਟੀ ਗਾਰਡ ਦੀ ਜੌਬ ਕਰਦੇ ਹੋ ਨਾ?
ਹਾਂਜੀ ਹਾਂਜੀ ਸਰ, ਜਲਾਲਾਬਾਦ ਰੋਡ 'ਤੇ ਮੈਂ ਸਿਕਿਉਰਿਟੀ ਗਾਰਡ ਦੀ ਜੋਬ ਕਰਦਾ ਇੱਕ ਸ਼ੈਲਰ ਦੇ ਵਿੱਚ, ਅਤੇ ਆਪਣਾ ਬਸ ਚੰਗਾ ਮਾੜਾ ਟਾਈਮ ਪਾਸ ਹੋ ਰਿਹਾ ਜੀ।
ਜੀ। ਜੀ।
ਬਾਕੀ ਆਪਣੇ ਭੰਗੜੇ ਦੇ ਸ਼ੋਅ ਲਾ ਰਿਹਾ, ਜਿੱਦਾਂ ਮਤਲਬ ਕਿ ਮੈਰਿਜ ਫੰਕਸ਼ਨ ਹੁੰਦੇ ਆ।
ਜੀ।
ਹਾਂਜੀ ਹਾਂਜੀ, ਬਸ ਚੰਗਾ ਮਾੜਾ ਟਾਈਮ ਪਾਸ ਕਰ ਰਹੇ ਹਾਂ ਜੀ।
ਜੀ ਜੀ ਬਿਲਕੁਲ ਬਿਲਕੁਲ। ਹੁਣ ਟਾਈਮ 'ਤੇ ਅਕਸਰ ਪਾਸ ਕਰਨਾ, ਢਿੱਡ ਆ ਅਤੇ ਪਰਮਾਤਮਾ ਨੇ ਦਿੱਤਾ ਅਤੇ ਉਹ ਪਾਲਣਾ ਤਾਂ ਹੁੰਦਾ ਹੀ ਹੈ। ਤਾਂ ਗਗਨ, ਤੁਸੀਂ ਇਸ ਤੋਂ ਪਹਿਲਾਂ ਹੋਰ ਕਿੱਥੇ ਕਿੱਥੇ ਪਰਫਾਰਮ ਕਰ ਚੁੱਕੇ ਹੋ?
ਹਾਂ ਸਰ, ਮੈਂ ਆਪਣਾ ਪਾਰਟੀਸਪੇਟ ਤਾਂ ਕਾਫੀ ਸ਼ੋਅ ਦੇ ਵਿੱਚ ਕੀਤਾ ਸੀ ਅਤੇ ਹੁਣ ਇੱਕ ਸ਼ੋਅ ਚੱਲ ਰਿਹਾ ਸੀਗਾ, ਉਹਦੇ ਵਿੱਚ ਵੀ ਆਹ ਲੋਕਡਾਊਨ ਕਰਕੇ ਥੋੜ੍ਹਾ ਕੰਮ ਮਤਲਬ ਡਿਲੇਅ ਹੋ ਗਿਆ ਸੀ ਉਹਦਾ।
ਜੀ। ਜੀ।
ਹਾਂਜੀ, ਅਤੇ ਉੱਥੇ ਵੀ ਆਪਣਾ ਸੈਕ ਸੈਕਿੰਡ ਸੀਜ਼ਨ ਚੱਲ ਰਿਹਾ ਜੀ ਉਹਦਾ।
ਜੀ।
ਹੁਣ ਫਿਰ ਲੋਕਡਾਊਨ ਤੋਂ ਬਾਅਦ ਸਰ ਆਪਣਾ ਹੁਣ ਅੱਗੇ ਆ ਰਿਹਾ ਜੀ।
ਜੀ। ਅੱਛਾ ਗਗਨ, ਉਸ ਸ਼ੋਅ ਦੇ ਵਿੱਚ ਤੁਸੀਂ ਕਿਹੜਾ ਗੀਤ ਸੁਣਾਇਆ ਸੀ, ਕੁਛ ਤੁਹਾਨੂੰ ਯਾਦ ਹੈ?
ਹਾਂਜੀ ਸਰ, ਮੈਂ ਰਣਜੀਤ ਬਾਵਾ ਸਰ ਦਾ Song ਸੁਣਾਇਆ ਸੀਗਾ ਜੀ।
ਜੀ। ਮੈਂ ਚਾਹੂੰਗਾ ਕਿ ਆਪਾਂ ਗੱਲਾਂ ਦੇ ਨਾਲ ਨਾਲ ਤੁਹਾਡੇ ਉਸ ਗੀਤ ਦਾ ਵੀ ਥੋੜ੍ਹਾ ਬਹੁਤ ਜ਼ਾਇਕਾ ਲੈ ਲਈਏ ਤਾਂ ਵਧੀਆ ਰਹੂਗਾ।
ਹਾਂਜੀ ਹਾਂਜੀ ਸਰ, ਬਿਲਕੁਲ ਜੀ।
ਹਾਂਜੀ।
ਹੂੰ ਹੋਏ ਅਜੇ ਲੇਖਾਂ ਨਾਲ ਵੈਰ, ਕਿਤੇ ਲੱਗਦੇ ਨਾ ਪੈਰ, ਹੋਏ ਅੱਜ ਕਮਰੇ 'ਚ ਬੰਦ, ਕੱਲ ਜਿੱਤ ਲਊਂਗਾ ਸ਼ਹਿਰ। ਜਿਹੜੇ ਜ਼ਿਆਦਾ ਹੰਕਾਰੇ ਕਹਿਣਗੇ ਉਹ ਵੀਰੇ ਵੀਰੇ ਸਾਡੀ ਵਾਰੀ ਆਉਣ ਦੇ, ਦੇਖ ਲਵੀਂ ਤਕਦੀਰੇ ਅਸੀਂ ਬਣ ਜਾਣਾ ਹੀਰੇ ਸਾਡੀ ਵਾਰੀ ਆਉਣ ਦੇ। ਦੇਖ ਲਵੀਂ ਤਕਦੀਰੇ ਅਸੀਂ ਬਣ ਜਾਣਾ ਹੀਰੇ ਸਾਡੀ ਵਾਰੀ ਆਉਣ ਦੇ।
ਵਾਹ ਜੀ ਵਾਹ ਗਗਨ, ਵਾਕਈ ਤੁਹਾਡੀ ਖੂਬਸੂਰਤ ਆਵਾਜ਼ ਹੈ, ਹਰੇਕ ਜ਼ੋਨ ਨੂੰ ਸਿਊਟ ਕਰਦੀ ਹੈ, ਹੈ ਨਾ? ਤਾਂ ਤੁਸੀਂ ਰਿਐਲਿਟੀ, ਤੁਸੀਂ ਜਿੱਦਾਂ ਸ਼ੋਅ ਦੀ ਗੱਲ ਕੀਤੀ ਹੈ, ਤਾਂ ਇਸ ਤੋਂ ਇਲਾਵਾ ਜਿੱਦਾਂ ਰਿਐਲਿਟੀ ਸ਼ੋਜ਼ ਚੱਲਦੇ ਆ, ਆਵਾਜ਼ ਪੰਜਾਬ ਦੀ, ਵਾਇਸ ਆਫ ਪੰਜਾਬ, ਜਾਂ ਤੁਸੀਂ ਕਿਤੇ ਉੱਥੇ ਜਾਣ ਦੀ ਨਹੀਂ ਤੁਸੀਂ ਗਏ ਕਿਤੇ?
ਸਰ ਨਹੀਂ, ਉੱਥੇ ਨਹੀਂ ਟਰਾਈ ਕੀਤਾ ਮੈਂ, ਪਰ ਹੁਣ ਜਿੱਦਾਂ ਮਤਲਬ ਕਿ ਆਪਣੇ ਸ਼ੋਅ ਚੱਲਦੇ ਆ, ਨਾਲ ਦੇ ਸਿੰਗਰ ਮੁੰਡੇ ਹੈਗੇ ਆ ਕਾਫੀ, ਉਹਨਾਂ ਨਾਲ ਬੈਕ ਕੋਰਸ 'ਤੇ ਚਲੇ ਜਾਈਦਾ, ਜਾਂ ਲਾਭ ਰਾਜਸਥਾਨੀ ਭਾਜੀ ਹੈਗੇ ਆ, ਰਕੇਸ਼ ਰਾਹੀ ਵੀਰਾ, ਉਹਨਾਂ ਨਾਲ ਕਈ ਵਾਰ ਬੈਕ ਕੋਰਸ 'ਤੇ ਚਲੇ ਜਾਂਦੇ ਆ, ਗਗਨ ਮਸਤਾਨਾ ਵੀਰ, ਉਹਨਾਂ ਨਾਲ। ਹਾਂਜੀ ਹਾਂਜੀ, ਮਤਲਬ ਸ਼ੌਂਕ ਹੈਗਾ ਅਤੇ ਫਿਰ ਚੱਲ ਰਿਹਾ ਜੀ ਨਾਲ।
ਅੱਛਾ, ਤੁਸੀਂ ਜਿੱਦਾਂ ਸਭ ਦੇ ਨਾਲ ਜਾਂਦੇ ਹੋ ਅਤੇ ਮਾਲਕ ਵੱਲੋਂ ਤੁਹਾਨੂੰ ਗੋਡ ਗਿਫਟਡ ਹੈ, ਤੁਹਾਡੀ ਆਵਾਜ਼ ਬਹੁਤ ਖੂਬਸੂਰਤ ਹੈ, ਬਾਕੀ ਤੁਸੀਂ ਮਿਹਨਤ ਵੀ ਕੀਤੀ ਹੈ, ਹੈ ਨਾ, ਉਹ ਝਲਕਦੀ ਵੀ ਹੈ। ਕਿਸੇ ਕੰਪਨੀ ਦੀ ਤੁਹਾਡੇ 'ਤੇ ਕੋਈ ਨਿਗਾਹ ਨਹੀਂ ਪਈ ਜਾਂ ਕਿਸੇ ਨੇ ਤੁਹਾਡੇ ਤੱਕ ਅਪਰੋਚ ਕੀਤੀ ਹੋਵੇ?
ਨਹੀਂ ਸਰ, ਹਾਲੇ ਤੱਕ ਤਾਂ ਕੋਈ ਨਹੀਂ ਇੱਦਾਂ ਦੀ।
ਤੁਸੀਂ ਵੀ ਕਿਸੇ ਤੱਕ ਅਪਰੋਚ ਨਹੀਂ ਕੀਤੀ?
ਨਹੀਂ ਸਰ, ਅਪਰੋਚ ਕਰਨ ਦਾ ਦਿਲ ਵੀ ਕਰਦਾ, ਪਰ ਘਰ ਦੀ ਆਰਥਿਕ ਹਾਲਤ ਖਰਾਬ ਹੋਣ ਕਰਕੇ ਸਰ, ਮਤਲਬ ਕਿ ਤੁਹਾਨੂੰ ਵੀ ਆਪਣਾ ਮਤਲਬ ਸਭ ਨੂੰ ਪਤਾ ਕਿ ਸਿੰਗਿੰਗ ਲਾਈਨ ਦੇ ਵਿੱਚ ਆਉਣ ਲਈ ਆਪਾਂ ਨੂੰ ਕਾਫੀ, ਹੈ ਨਾ ਜੀ, ਪੈਸੇ ਦੀ ਜ਼ਰੂਰਤ ਪੈਂਦੀ ਆ, ਸੋ ਉਹ ਨਹੀਂ ਆਪਾਂ ਇੰਨਾ ਅਫੋਰਡ ਕਰ ਸਕਦੇ।
ਗਗਨ, ਮੈਂ ਤੁਹਾਨੂੰ ਪੁੱਛਣ ਹੀ ਲੱਗਿਆ ਸੀ ਕਿ ਜਿਹੜਾ ਗਾਇਕੀ ਦਾ ਇੱਕ ਖੇਤਰ ਆ, ਹੈ ਨਾ, ਇਹ ਕਾਫੀ ਮਹਿੰਗਾ ਖੇਤਰ ਮੰਨਿਆ ਜਾਂਦਾ, ਹੈ ਨਾ, ਚਾਹੇ ਆਪਣੀ ਆਡੀਓ ਟਰੈਕ ਤੋਂ ਲੈ ਕੇ ਅਤੇ ਵੀਡੀਓ ਦੇ ਅਤੇ ਰਿਲੀਜ਼ਿੰਗ ਤੱਕ ਬਹੁਤ ਮਤਲਬ ਕਿ ਕਾਫੀ ਖਰਚਾ ਬਣ ਜਾਂਦਾ। ਤਾਂ ਮੈਂ ਤੁਹਾਨੂੰ ਪੁੱਛਣ ਹੀ ਲੱਗਿਆ ਸੀ ਕਿ ਇਹ ਕਾਫੀ ਮਹਿੰਗਾ ਸ਼ੌਂਕ ਆ ਅਤੇ ਤੁਸੀਂ ਮਹਿੰਗਾ ਸ਼ੌਂਕ ਪਾਲਿਆ, ਅਤੇ ਤੁਹਾਨੂੰ ਇਸ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਰੁਕਾਵਟਾਂ ਆਈਆਂ? ਕਿਉਂਕਿ ਪੈਸਾ ਤਾਂ ਇੱਕ ਮੇਨ ਹੈ ਨਾ, ਪੈਸੇ ਤੋਂ ਬਿਨਾਂ ਤਾਂ ਚ ਬੰਦਾ ਚੱਲ ਹੀ ਨਹੀਂ ਸਕਦਾ।
ਹਾਂਜੀ ਹਾਂਜੀ ਸਰ, ਰੁਕਾਵਟਾਂ ਤਾਂ ਬਸ ਮੇਨ ਪ੍ਰੋਬਲਮ ਤਾਂ ਪੈਸੇ ਦੀ ਹੁੰਦੀ ਹੈ ਜੀ, ਬਾਕੀ ਫੈਮਿਲੀ ਵੱਲੋਂ ਫੁੱਲ ਸਪੋਰਟ ਆ। ਫਾਦਰ ਸਾਹਿਬ ਕਹਿੰਦੇ ਆ ਕਿ ਜਦੋਂ ਮਤਲਬ ਕਿ ਆਪਦੇ ਆਪ ਨੂੰ ਫਿਰ ਇੱਦਾਂ ਵੀ ਲੱਗਦਾ ਵੀ ਹਾਂ ਚਲੋ ਸਹੀ ਹੈ, ਚਲੋ ਪੈ ਪੈਸੇ ਦੇ ਕਰਕੇ ਨਹੀਂ ਮੇਰੇ ਨਾਲ ਤਾਂ ਵੈਸੇ ਤਾਂ ਚਲੋ ਮੇਰੇ ਮੰਮਾ ਪਾਪਾ ਖੜ੍ਹੇ ਹੀ ਹੈ, ਬ੍ਰਦਰ ਆ ਛੋਟਾ, ਉਹ ਲਿਖਦਾ ਥੋੜ੍ਹਾ ਬਹੁਤਾ ਗ ਲਿਖ ਲੈਂਦਾ, ਮੈਨੂੰ ਜਿੱਦਾਂ ਗਾਉਣ ਦਾ ਸ਼ੌਂਕ ਹੈਗਾ, ਤਾਂ ਫਿਰ ਬਸ ਉਹੀ ਹੈ ਜੀ।
ਜੀ ਜੀ। ਅੱਛਾ ਗਗਨ, ਮੈਂ ਚਾਹੂੰਗਾ ਕਿ ਹੁਣ ਤੁਹਾਡੇ ਤੋਂ ਕੋਈ ਇੱਕ ਗੀਤ ਜ਼ਰੂਰ ਸੁਣ ਲਾਂ, ਕਿਉਂਕਿ ਮੈਨੂੰ ਇੱਦਾਂ ਕਿ ਤੁਹਾਡੇ ਨਾਲ ਗੱਲਾਂ ਘੱਟ ਕਰਾਂ ਅਤੇ ਗੀਤ ਜ਼ਿਆਦਾ ਸੁਣਾਂ, ਕਿਉਂਕਿ ਤੁਹਾਡੀ ਆਵਾਜ਼ ਵਾਕਈ ਬਹੁਤ ਖੂਬਸੂਰਤ ਹੈ ਅਤੇ ਮੈਂ ਚਾਹੂੰਗਾ ਕਿ ਕਿਸੇ ਗੀਤ ਦੀਆਂ ਦੋ ਸਤਰਾਂ ਜ਼ਰੂਰ ਸੁਣਾਓ।
ਹਾਂਜੀ ਹਾਂਜੀ ਸਰ। ਹੋ ਤਖਤ ਹਜ਼ਾਰਾ ਸੀ ਓਏ ਸ਼ਹਿਰ ਮੁਟਿਆਰ ਦਾ, ਜਿੱਥੋਂ ਕਿੱਸਾ ਜੁੜਿਆ ਸੀ ਮੇਰਾ ਉਹਦੇ ਪਿਆਰ ਦਾ। ਤਖਤ ਹਜ਼ਾਰਾ ਸੀ ਓਏ ਸ਼ਹਿਰ ਮੁਟਿਆਰ ਦਾ, ਜਿੱਥੋਂ ਕਿੱਸਾ ਜੁੜਿਆ ਸੀ ਮੇਰਾ ਉਹਦੇ ਪਿਆਰ ਦਾ। ਕਾਲਜੇ ਚੋਂ ਲੈ ਗਈ ਮੇਰੇ ਰੁੱਗ ਭਰ ਕੇ ਹੋਏ, ਜਦੋਂ ਹੱਸ ਕੇ ਜੇ ਮੋੜ ਤੋਂ ਮੁੜੀ ਸੀ। ਜਿਹਨੇ ਸਾਡੇ ਕੰਨਾਂ 'ਚ ਪਵਾਈਆਂ ਮੁੰਦਰਾਂ, ਪਵਾਈਆਂ ਮੁੰਦਰਾਂ ਓਏ ਉਹ ਰਾਂਝੇ ਦੇ ਪਿੰਡ ਦੀ ਕੁੜੀ ਸੀ, ਹਾਏ ਰਾਂਝੇ ਦੇ ਪਿੰਡ ਦੀ ਕੁੜੀ ਸੀ।
ਵਾਹ ਜੀ ਵਾਹ, ਵਾਕਈ ਮੈਂ ਮਹਿਸੂਸ ਕਰਦਾ ਕਿ ਜਿੱਦਾਂ ਗਗਨ ਭਰਾ ਦੀ ਜਿਹੜੀ ਗਾਇਕੀ ਦਾ ਆਨੰਦ ਹੈ ਮੈਂ ਕੋਲ ਬੈਠ ਕੇ ਲੈ ਰਿਹਾ, ਸਾਡੇ ਦਰਸ਼ਕ ਵੀ MG telecast ਦੇ ਜਿਹੜੇ ਦੇਖ ਰਹੇ ਆ ਉਹ ਇੱਦਾਂ ਹੀ ਮਤਲਬ ਕਿ ਉਨਾ ਹੀ ਆਨੰਦ ਲੈ ਰਹੇ ਹੋਣਗੇ। ਤਾਂ ਗਗਨ, ਹੁਣ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਸੋਸ਼ਲ ਮੀਡੀਆ ਅੱਜ ਦੇ ਟਾਈਮ ਦੇ ਵਿੱਚ ਬਹੁਤ ਹੀ ਵਧੀਆ ਪਲੈਟਫਾਰਮ ਮੰਨਿਆ ਜਾਂਦਾ ਹੈ, ਹੈ ਨਾ? ਸੋਸ਼ਲ ਮੀਡੀਆ ਦੀ ਯੂਜ਼ ਸੋਸ਼ਲ ਮੀਡੀਆ ਦਾ ਤੁਸੀਂ ਯੂਜ਼ ਨਹੀਂ ਕਰਦੇ?
ਸਰ ਸੋਸ਼ਲ ਮੀਡੀਆ ਦਾ ਯੂਜ਼ ਕਰ ਰਹੇ ਹਾਂ ਜੀ ਬਿਲਕੁਲ। WhatsApp 'ਤੇ ਸਟੋਰੀ ਵਗੈਰਾ ਪਾ ਦਈਦੀ ਹੈ, Facebook 'ਤੇ, ਅਤੇ ਜਾਂ ਫਿਰ ਇਸ ਤੋਂ ਮਤਲਬ ਦੋ ਢਾਈ ਕੁ ਸਾਲ ਪਹਿਲਾਂ ਅਸੀਂ ਵੀਡੀਓ ਪਾਉਂਦੇ ਹੁੰਦੇ ਸੀਗੇ ਜੀ।
ਜੀ।
ਬਸ ਨਾਲ ਨਾਲ ਚੱਲ ਰਿਹਾ ਜੀ, ਥੋੜ੍ਹਾ ਬਹੁਤਾ ਰਿਆਜ਼ ਵੀ ਕਰ ਰਹੇ ਹਾਂ, ਸਿੱਖਣ ਦੀ ਵੀ ਕੋਸ਼ਿਸ਼ ਕਰ ਰਹੇ ਹਾਂ।
ਅੱਛਾ ਗਗਨ, ਤੁਸੀਂ ਦੱਸਿਆ ਕਿ ਜ਼ਿਕਰ ਕੀਤਾ ਕਿ ਜੋ ਤੁਸੀਂ ਸਿਕਿਉਰਿਟੀ ਗਾਰਡ ਦੀ ਜੋਬ ਕਰਦੇ ਹੋ, ਹੈ ਨਾ, ਤਾਂ ਉੱਥੇ ਕਿਸੇ ਨੂੰ ਪਤਾ ਨਹੀਂ ਹੈ ਕਿ ਤੁਸੀਂ ਗਾਉਂਦੇ ਹੋ, ਜਾਂ ਉੱਥੇ ਕਿਸੇ ਨੇ ਤੁਹਾਡੀ ਕੋਈ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਜਾਂ ਕਿਸੇ ਨੇ ਤੁਹਾਡੀ ਗਾਇਕੀ ਨੂੰ ਅੱਗੇ ਲਿਜਾਣ ਦੇ ਵਿੱਚ ਕੋਈ ਯੋਗਦਾਨ ਪਾਇਆ ਹੋਵੇ?
ਨਹੀਂ ਸਰ, ਉੱਥੇ ਮੈਂ ਹਾਰਮੋਨੀਅਮ ਰੱਖਿਆ ਹੋਇਆ ਉੱਥੇ, ਜਦੋਂ ਮਤਲਬ ਫਰੀ ਟਾਈਮ ਲੱਗੇ ਉੱਥੇ ਫਿਰ ਪ੍ਰੈਕਟਿਸ ਕਰ ਲੈਂਦੇ ਜੀ।
ਜੀ।
ਹਾਂਜੀ।
ਅੱਛਾ ਗਗਨ, ਜਿੱਦਾਂ ਤੁਸੀਂ ਜ਼ਿਕਰ ਕੀਤਾ ਸੀ ਕਿ ਮੈਂ ਅਕਸਰ ਜਿੱਦਾਂ ਸਿੰਗਰਸ ਦੇ ਨਾਲ ਜਾਂਦਾ ਰਹਿੰਦਾ, ਹੈ ਨਾ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਤੁਹਾਨੂੰ ਵੀ ਉੱਥੇ ਗਾਉਣ ਦਾ ਮੌਕਾ ਮਿਲਦਾ ਹੋਊਗਾ, ਹੈ ਨਾ? ਤਾਂ ਅਕਸਰ ਤੁਸੀਂ ਕਿਸ ਤਰ੍ਹਾਂ ਦੇ ਜਿਹੜੇ ਗੀਤ ਆ ਉੱਥੇ ਸੁਣਾਉਂਦੇ ਰਹਿੰਦੇ ਹੋ?
ਸਰ ਜਿੱਦਾਂ ਪ੍ਰੋਗਰਾਮ 'ਤੇ ਜਾਂਦੇ ਹਾਂ ਉੱਦਾਂ ਤਾਂ ਮਤਲਬ ਬੈਕਵਰਡ ਸੀ ਉੱਥੇ ਤਾਂ ਹੁੰਦਾ ਹੈ ਨਾ ਜੀ, ਕਰਦੇ ਹਾਂ ਅਤੇ ਬਸ ਵੈਸੇ ਗਾਉਂਦੇ ਰਹਿੰਦੇ ਹਾਂ।
ਜੀ।
ਜਾਂ ਇੱਕ ਆਪਣੇ ਅੱਜ ਅੱਜ ਕੱਲ੍ਹ ਮੈਂ ਸੌਂਗ ਕਾਫੀ ਸੁਣ ਰਿਹਾ ਸੁੱਚੇ ਯਾਰ ਜੀ ਦਾ, ਉਹ ਸੌਂਗ ਤੁਹਾਨੂੰ।
ਹਾਂ ਹਾਂ, ਜ਼ਰੂਰ ਸੁਣਾਓ, ਜ਼ਰੂਰ ਸੁਣਾਓ।
ਹਾਂਜੀ। ਜਦ ਸ਼ਾਮ ਢਲੀ ਤੋਂ ਮੇਰਾ ਚੇਤਾ ਆਉਣਾ, ਥੋੜ੍ਹਾ ਵਕਤ ਪੈਣ ਦੇ ਤੂੰ ਫਿਰ ਪਛਤਾਉਣਾ। ਜਦ ਸ਼ਾਮ ਢਲੀ ਤੋਂ ਮੇਰਾ ਚੇਤਾ ਆਉਣਾ, ਥੋੜ੍ਹਾ ਵਕਤ ਪੈਣ ਦੇ ਤੂੰ ਫਿਰ ਪਛਤਾਉਣਾ। ਲੱਭਿਆ ਨਾ ਜਦ ਕੋਈ ਤੈਨੂੰ ਰੋਬ ਜਮਾਉਣੇ ਨੂੰ, ਤੇਰੀ ਗਲਤੀ ਤੇ ਵੀ ਤੈਨੂੰ ਨਿੱਤ ਮਨਾਉਣੇ ਨੂੰ। ਰੱਬ ਅੱਗੇ ਮੈਨੂੰ ਫੇਰ ਪਾਉਣ ਲਈ ਝੋਲੀ ਅੱਡੇਗਾ, ਦਿਨ ਯਾਦ ਆਉਂਦਾ ਮੈਨੂੰ, ਮੈਂ ਕਿਹਾ ਸੀ ਨਾ ਤੈਨੂੰ ਤੂੰ ਪਹਿਲਾਂ ਛੱਡੇਗਾ। ਦਿਨ ਯਾਦ ਆਉਂਦਾ ਮੈਨੂੰ, ਮੈਂ ਕਿਹਾ ਸੀ ਨਾ ਤੈਨੂੰ ਤੂੰ ਪਹਿਲਾਂ ਛੱਡੇਗਾ।
ਵਾਹ ਜੀ ਵਾਹ ਗਗਨ ਜੀ, ਵਾਕਈ ਤੁਹਾਡੇ ਗੀਤਾਂ ਦੀ ਚੋਣ ਬਹੁਤ ਵਧੀਆ ਅਤੇ ਗਾਇਕੀ ਦਾ ਬਾਕਮਾਲ ਹੀ ਹੈ। ਮੈਂ ਜਿਸ ਤਰ੍ਹਾਂ ਦੇਖ ਰਿਹਾ ਸੀ ਕਿ ਤੁਹਾਡੇ ਜਿਹੜੇ ਗੀਤਾਂ ਦੀ ਚੋਣ ਹੈ ਉਹ ਬੜੀ ਸਾਦਗੀ ਜੀ ਵਾਲੀ ਅਤੇ ਰੂਹ ਨੂੰ ਸਕੂਨ ਦੇਣ ਵਾਲੀ ਗਾਇਕੀ ਦੀ ਚੋਣ ਹੈ, ਹੈ ਨਾ। ਪਰ ਜਿਹੜਾ ਅੱਜ ਕੱਲ੍ਹ ਜਿਹੜਾ ਗਾਇਕੀ ਦਾ ਖਿਲਾਰਾ ਪਿਆ ਹੋਇਆ ਹੈ ਨਾ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਅੱਜ ਦੀ ਗਾਇਕੀ ਬਾਰੇ ਸਰ ਇਹੀ ਹੈ ਕਿ ਜੇ ਅੱਜ ਕੱਲ੍ਹ ਸਰੋਤੇ ਸੁਣ ਰਹੇ ਆ ਤਾਂ ਹੀ ਨਵੇਂ ਗਾਣੇ ਆ ਰਹੇ ਆ, ਜਾਂ ਜਿੱਦਾਂ ਹੈ ਨਾ ਜੀ, ਜਾਂ ਫਿਰ ਜ ਕੋਈ ਵੀ ਗਾਣਾ ਸੁਣਨਾ।
ਜੀ ਜੀ ਬਿਲਕੁਲ, ਕਿਉਂਕਿ ਕਿਉਂਕਿ ਜਿੱਦਾਂ ਤੁਸੀਂ ਕਿਹਾ ਕਿ ਜਿੱਦਾਂ ਲੋਕ ਸੁਣਦੇ ਆ ਹੈ ਨਾ, ਜੇ ਲੋਕ ਉਹਨੂੰ ਸੁਣਨਾ ਘੱਟ ਕਰ ਦੇਣਗੇ ਤਾਂ ਮੇਰੇ ਖਿਆਲ 'ਚ ਆਟੋਮੈਟਿਕ ਉਹ ਵੀ ਗਾਉਣਾ ਬੰਦ ਕਰ ਦੇਣਗੇ, ਹੈ ਨਾ।
ਬਿਲਕੁਲ ਬਿਲਕੁਲ ਸਰ, ਜਿੱਦਾਂ ਦੇ ਸਰੋਤੇ ਹੈਗੇ ਸਰ ਉੱਦਾਂ ਦੇ ਮਤਲਬ ਗਾਣੇ ਆ ਰਹੇ ਆ।
ਜੀ ਜੀ ਬਿਲਕੁਲ ਬਿਲਕੁਲ। ਤਾਂ ਮੈਂ ਸੋਚ ਰਿਹਾ ਸੀ ਕਿ ਆਪਣੀ ਜਿਹੜੀ ਇੰਟਰਵਿਊ ਆ ਆਪਾਂ ਹੁਣ ਆਪਣੇ MG telecast ਦੇ ਦਰਸ਼ਕਾਂ ਦੀ ਕਚਹਿਰੀ ਵਿੱਚ ਦੇ ਦਿੱਤੀ ਹੈ ਨਾ। ਇਸ ਤੋਂ ਬਾਅਦ 'ਚੋਂ ਕਈ ਵਾਰ ਕਈ ਹੁੰਦਾ ਕਿ ਆਪਾਂ ਨੂੰ ਕੋਈ ਸਪੋਰਟ ਕਰਨ ਵਾਲਾ, ਤੁਹਾਨੂੰ ਕੋਈ ਸਪੋਰਟ ਕਰਨ ਵਾਲਾ ਸਿੰਗਰ ਮਿਲ ਜੇ, ਹੈ ਨਾ। ਤਾਂ ਤੁਸੀਂ ਕਿੱਦਾਂ ਦੀ ਗਾਇਕੀ ਜ਼ਿਆਦਾ ਗਾਉਣੀ ਪਸੰਦ ਕਰੋਗੇ?
ਸਰ ਗਾਇਕੀ ਵੈਸੇ ਤਾਂ ਸਾਰੇ ਗਾਣੇ ਹੀ ਅੱਜ ਕੱਲ੍ਹ ਰੋਮਾਂਟਿਕ ਬੀਟ ਸੈਡ ਸਾਰੇ ਹੀ ਗਾਣੇ ਪਸੰਦ ਕਰਾਂਗੇ, ਲੇਕਿਨ ਅੱਜ ਕੱਲ੍ਹ ਜੋ ਵੈਸੇ Song ਚੱਲ ਰਹੇ ਆ ਉਸ ਤਰ੍ਹਾਂ ਦਾ ਇੱਕ Song ਮੇਰੇ ਛੋਟੇ ਬ੍ਰਦਰ ਦਾ ਲਿਖਿਆ ਹੋਇਆ ਮੈਂ ਤੁਹਾਨੂੰ।
ਹਾਂਜੀ ਹਾਂਜੀ ਜ਼ਰੂਰ, ਬਿਲਕੁਲ। ਸਮਾਂ ਇਜਾਜ਼ਤ ਨਹੀਂ ਦੇ ਰਿਹਾ ਸੀ, ਮੈਂ ਚਾਹੂੰਗਾ ਕਿ ਆਪਾਂ ਇਸੇ ਗੀਤ ਦੇ ਨਾਲ ਸਮਾਪਤੀ ਵੀ ਕਰਦੇ ਹਾਂ, ਹੈ ਨਾ।
ਗੱਡੀਆਂ ਦਾ ਕਾਫਲਾ ਤੂੰ ਪਿੱਛੇ ਆਉਂਦਾ ਦੇਖ ਲੈ ਨੀ, ਚੱਲਦੀ ਹਨੇਰੀਆਂ 'ਚ ਅੱਗ ਲਾਉਂਦੇ ਸੇਕ ਲੈ। ਗੱਡੀਆਂ ਦਾ ਕਾਫਲਾ ਤੂੰ ਪਿੱਛੇ ਆਉਂਦਾ ਦੇਖ ਲੈ ਨੀ, ਚੱਲਦੀ ਹਨੇਰੀਆਂ 'ਚ ਅੱਗ ਲਾਉਂਦੇ ਸੇਕ ਲੈ। ਅੱਖ ਵੀ ਉਹ ਲਾਲੀ ਨਾਲ ਖੜੀ ਰਹਿੰਦੀ ਆ, ਮੁੱਛ ਤੇ ਆ ਧੌਣ ਰੱਖੀ ਤਾਂ ਕਰਕੇ। ਅੱਲੜਾਂ ਦੇ ਦਿਲਾਂ ਵਿੱਚ ਯਾਰ ਵਸਦੇ ਤੇ ਵੈਰੀਆਂ ਦੇ ਬੰਦ ਰੱਖੇ ਸਾਹ ਕਰਕੇ। ਇੱਕ ਵਾਰ ਜਿਹੜੀ ਅਸੀਂ ਗੱਲ ਕਹਿ ਦਈਏ ਕਰਦੇ ਨੀ ਨਾ ਫਿਰ ਹਾਂ ਕਰਕੇ।
ਵਾਹ ਜੀ ਵਾਹ, ਬਹੁਤ ਅੱਛੇ, ਵਾਕਈ ਤੁਹਾਡਾ ਗੀਤ ਖੂਬਸੂਰਤ ਹੈ। ਜਿੱਦਾਂ ਦੇ ਅੱਜ ਕੱਲ੍ਹ ਟ੍ਰੈਂਡਿੰਗ Song ਚੱਲ ਰਹੇ ਆ, ਤੁਹਾਡੀ ਆਵਾਜ਼ ਉਹਦੇ ਵਿੱਚ ਵਾਕਈ ਫਿੱਟ ਬੈਠਦੀ ਹੈ। ਬਾਕੀ ਸਾਡੀ MG telecast ਦੀ ਸਮੁੱਚੀ ਟੀਮ ਦੇ ਵੱਲੋਂ ਵੀ ਅਰਦਾਸ ਹੈ ਕਿ ਪ੍ਰਮਾਤਮਾ ਜਿਹੜੀ ਤੁਹਾਡੀ ਗਾਇਕੀ ਨੂੰ ਬੂਰ ਪਾਵੇ, ਤੁਹਾਡਾ ਆਉਣ ਵਾਲਾ ਜਿਹੜਾ ਸਮਾਂ ਉਹ ਖੁਸ਼ੀਆਂ ਭਰਿਆ ਹੋਵੇ, ਤੁਹਾਡਾ ਸੰਗੀਤਿਕ ਸਫ਼ਰ ਹੈ ਉਹਨੂੰ ਬੂਰ ਪਵੇ। ਸੋ ਤੁਹਾਡਾ ਗਗਨ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
ਹਾਂਜੀ ਸਰ, MG telecast ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਵਰਗੇ ਛੋਟੇ ਛੋਟੇ ਸਿੰਗਰਾਂ ਨੂੰ ਲੋਕਾਂ ਸਾਹਮਣੇ ਰੂਬਰੂ ਕਰਦੇ ਆ, ਅਤੇ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਜੀ। ਤੁਸੀਂ ਇੱਦਾਂ ਨਾ ਕਹੋ ਕਿ ਛੋਟੇ ਛੋਟੇ ਸਿੰਗਰਾਂ ਨੂੰ, ਠੀਕ ਹੈ ਮੈਂ ਮੰਨਦਾ ਕਿ ਤੁਹਾਡੇ 'ਤੇ ਕਿਸੇ ਦੀ ਨਿਗਾਹ ਨਹੀਂ ਪਈ ਹੋਊਗੀ, ਪਰ ਜਿਹੜਾ ਤੁਹਾਡੇ ਵਿੱਚ ਹੁਨਰ ਹੈ ਉਹ ਚੰਗੇ ਚੰਗੇ ਚੜ੍ਹੇ ਹੋਏ ਸਿੰਗਰਾਂ ਨੂੰ, ਵੱਡੇ ਵੱਡੇ ਸਿੰਗਰਾਂ ਨੂੰ ਵੀ ਫਿੱਕਾ ਪਾਉਂਦਾ ਤੁਹਾਡੇ ਸਾਹਮਣੇ। ਸੋ ਦੋਸਤੋ, ਇਹ ਸਨ ਸਾਡੇ ਨਾਲ ਉੱਭਰਦਾ ਗਾਇਕ, ਹੁਨਰਮੰਦ ਗਾਇਕ, ਸੁਰੀਲਾ ਗਾਇਕ ਗਗਨ। ਸੋ ਦੋਸਤੋ, ਜਿੱਦਾਂ ਤੁਹਾਨੂੰ ਇਸ ਨੇ ਆਪਣੇ ਸ਼ਬਦਾਂ ਦੇ ਵਿੱਚ ਦੱਸ ਦਿੱਤਾ ਹੈ, ਜੇ ਲੋਕ ਸੁਣਦੇ ਆ ਤਾਂ ਹੀ ਸਿੰਗਰ ਜਿਹੜੇ ਉਹ ਗੀਤ ਗਾਉਂਦੇ ਆ। ਜੇ ਲੋਕ ਸੁਣਨਾ ਬੰਦ ਕਰ ਦੇਣਗੇ ਤਾਂ ਸਿੰਗਰਾਂ ਨੂੰ ਵੀ ਚੰਗਾ ਗਾਉਣ ਦੇ ਲਈ ਮਜਬੂਰ ਹੋਣਾ ਪਵੇਗਾ। ਸੋ ਹੁਣ ਫੈਸਲਾ ਤੁਹਾਡੇ ਹੱਥ ਹੈ, ਚੰਗਾ ਸੁਣਨਾ ਹੈ ਜਾਂ ਮਾੜਾ ਸੁਣਨਾ ਹੈ, ਕਿਹੋ ਜਿਹੀ ਗਾਇਕੀ ਲੋਕਾਂ ਦੇ ਸਾਹਮਣੇ ਰੂਬਰੂ ਕਰਨੀ ਹੈ। ਬਾਕੀ ਸਾਡਾ ਗਗਨ ਦੇ ਨਾਲ ਅੱਜ ਦਾ ਪ੍ਰੋਗਰਾਮ ਤੁਹਾਨੂੰ ਕਿੱਦਾਂ ਲੱਗਿਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਜ਼ਰੂਰ ਦਿਓ। ਬਾਕੀ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਇਸੇ ਤਰ੍ਹਾਂ ਦੇ ਤੁਹਾਡਾ ਕੋਈ ਮਨਪਸੰਦ ਕਲਾਕਾਰ ਅਸੀਂ ਤੁਹਾਡੇ ਰੂਬਰੂ ਕਰੀਏ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਉਹਦਾ ਨਾਮ ਪਤਾ ਦੱਸ ਸਕਦੇ ਹੋ, ਅਸੀਂ ਉਹਦੇ ਤੱਕ ਜ਼ਰੂਰ ਪਹੁੰਚ ਕਰਾਂਗੇ। ਸੋ ਦੋਸਤੋ, ਇੰਨੇ ਦੇ ਨਾਲ ਇਜਾਜ਼ਤ ਲੈਂਦੇ ਹਾਂ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਕੈਮਰਾਮੈਨ ਨਵਦੀਪ ਸਿੰਘ ਬਰਾੜ ਦੇ ਨਾਲ ਮੈਂ ਤੁਹਾਡਾ ਆਪਣਾ Host- Manjinder Ghumaan, M G telecast. ਸ਼ੁਕਰੀਆ।